Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਸਿਰਕੇ ਵਾਲੇ ਪਿਆਜ਼। ਗਰਮੀਆਂ ਵਿੱਚ ਖਾਣੇ ਬਹੁਤ ਵਧੀਆ ਲੱਗਦੇ ਨੇ ਤੇ ਪਿਆਜ਼ ਸਾਨੂੰ ਖਾਣੇ ਚਾਹੀਦੇ ਆ ਕਿਉਂਕਿ ਇਹ ਸਾਨੂੰ ਲੂ ਲੱਗਣ ਤੋਂ ਬਚਾਉਂਦੇ ਨੇ। ਤੇ ਇਹਨਾਂ ਪਿਆਜ਼ਾਂ ਨੂੰ, ਸਿਰਕੇ ਵਾਲੇ ਪਿਆਜ਼ਾਂ ਨੂੰ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਅੱਧਾ ਕਿਲੋ ਪਿਆਜ਼ ਲਏ ਨੇ ਤੇ ਪਿਆਜ਼ ਆਪਾਂ ਬਿਲਕੁਲ ਛੋਟੇ ਸਾਈਜ਼ ਦੇ ਲਏ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਪਿਆਜ਼ ਜਿਹੜੇ ਲਏ ਨੇ ਆਪਾਂ, ਇਹ ਬਿਲਕੁਲ ਛੋਟੇ ਛੋਟੇ ਸਾਈਜ਼ ਦੇ ਨੇ। ਤੇ ਨਾਲ ਹੀ ਆਪਾਂ ਲਈਆਂ ਇੱਥੇ 5-6 ਹਰੀਆਂ ਮਿਰਚਾਂ ਤੇ ਇੱਕ ਲਿਆ ਚੁਕੰਦਰ। ਲੋੜ ਮੁਤਾਬਕ ਜਿੰਨੀ ਸਾਨੂੰ ਜ਼ਰੂਰਤ ਹੋਏਗੀ ਆਪਾਂ ਇਸ ਚੁਕੰਦਰ ਦਾ ਇਸਤੇਮਾਲ ਕਰਾਂਗੇ। ਤੇ ਬਿਲਕੁਲ ਸਿੰਪਲ ਜੇ ਤੇ 3-4 ਮਿੰਟਾਂ ਦੇ ਵਿੱਚ ਬਣ ਕੇ ਜਿਹੜੇ ਆਪਣੇ ਸਿਰਕੇ ਵਾਲੇ ਪਿਆਜ਼ ਆ ਤਿਆਰ ਹੋ ਜਾਂਦੇ ਆ। ਤੇ ਸ਼ੁਰੂ ਕਰਦੇ ਹਾਂ ਜੀ ਸਿਰਕੇ ਵਾਲੇ ਪਿਆਜ਼ਾਂ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਮਿਰਚਾਂ ਦੀਆਂ ਡੰਡੀਆਂ ਨੂੰ ਉਤਾਰ ਲੈਂਦੇ ਹਾਂ ਤੇ ਨਾਲ ਹੀ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਲਾਂਗੇ। ਤੇ ਪਿਆਜ਼ ਆ ਜਿਹੜੇ ਆਪਾਂ ਛਿੱਲ ਕੇ ਤੇ ਤਿਆਰ ਕਰ ਲੈਂਦੇ ਆ ਸਾਰੇ। ਪਿਆਜ਼ ਆਪਾਂ ਸਾਰੇ ਛਿੱਲ ਕੇ ਤੇ ਪਾਣੀ ਚੋਂ ਕੱਢ ਲੈਂਦੇ ਹਾਂ। ਹੁਣ ਛਿੱਲ ਕੇ ਰੱਖ ਲਏ ਨੇ ਤੇ ਨਾਲ ਹੀ ਹੁਣ ਇਹਨਾਂ ਨੂੰ ਸਾਰਿਆਂ ਨੂੰ ਪਿਆਜ਼ਾਂ ਨੂੰ ਕੱਢ ਲੈਂਦੇ ਹਾਂ ਪਾਣੀ ਚੋਂ। ਤੇ ਫਿਰ ਇਹਨਾਂ ਦੇ ਥੋੜ੍ਹੇ ਜਿਹੇ ਕਰਦੇ ਹਾਂ ਜੀ ਕੱਟ ਮਾਰਾਂਗੇ ਇਹਨਾਂ ਦੇ ਵਿੱਚ। ਪਿਆਜ਼ ਨੂੰ ਆਪਾਂ ਲੈ ਕੇ ਤੇ ਇਹਨਾਂ ਦੇ ਨਾ ਉੱਪਰ ਬਸ ਦੋ ਦੋ ਕੱਟ ਮਾਰਨੇ ਆ, ਪੀਸ ਨਹੀਂ ਇਹਨਾਂ ਦੇ ਕਰਨੇ, ਸਿਰਫ ਇਸੇ ਤਰ੍ਹਾਂ ਆਪਾਂ ਕੱਟ ਮਾਰਨੇ ਇਹਨਾਂ ਦੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਤੇ ਸਾਰੇ ਪਿਆਜ਼ਾਂ ਵਿੱਚ ਆਪਾਂ ਇਸੇ ਤਰ੍ਹਾਂ ਹੀ ਕੱਟ ਮਾਰ ਲਾਂਗੇ। ਤੇ ਹਰੀਆਂ ਮਿਰਚਾਂ ਵਿੱਚ ਵੀ ਆਪਾਂ ਸੈਂਟਰ ਚੋਂ ਕੱਟ ਮਾਰ ਕੇ ਤੇ ਲੰਬੇ ਪੀਸ ਬਣਾ ਲਾਂਗੇ ਇਹਨਾਂ ਦੇ, ਦੋ ਦੋ, ਇੱਕ ਮਿਰਚ ਦੇ ਦੋ ਪੀਸ ਕਰ ਲਾਂਗੇ। ਜ਼ਿਆਦਾ ਅਸੀਂ ਇੱਥੇ ਬਰੀਕ ਨਹੀਂ ਕੱਟਣੀਆਂ, ਸਿਰਫ ਲੰਬੇ ਪੀਸ ਹੀ ਰੱਖਾਂਗੇ। ਸਿਰਕੇ ਵਾਲੇ ਪਿਆਜ਼ਾਂ ਦੇ ਵਿੱਚ ਜਿਹੜਾ ਹਰੀ ਮਿਰਚ ਦਾ ਟੇਸਟ ਆ ਬਹੁਤ ਵਧੀਆ ਹੁੰਦਾ ਤੇ ਖਾਣ ਵਿੱਚ ਵੀ ਜਿਹੜੇ ਪਿਆਜ਼ ਨੇ ਬਹੁਤ ਸਵਾਦ ਲੱਗਦੇ ਨੇ।
ਤੇ ਨਾਲ ਹੀ ਹੁਣ ਕੱਟ ਲਾਂਗੇ ਜੀ ਆਪਾਂ ਚੁਕੰਦਰ। ਤੇ ਚੁਕੰਦਰ ਦੇ ਆਪਾਂ ਬਿਲਕੁਲ ਛੋਟੇ ਛੋਟੇ ਪੀਸ ਕਰਨੇ ਨੇ, ਇੱਕ ਸਾਈਡ ਤੇ ਕੱਟ ਲੈਂਦੇ ਆ। ਚੁਕੰਦਰ ਦੇ ਨਾਲ ਕਲਰ ਆ ਜਿਹੜਾ ਬਹੁਤ ਵਧੀਆ ਹੋ ਜਾਂਦਾ ਪਿਆਜ਼ਾਂ ਦਾ ਨਾਲ। ਤੇ ਅੱਧੇ ਚੁਕੰਦਰ ਦੀ ਸਾਨੂੰ ਜ਼ਰੂਰਤ ਆ। ਪਿਆਜ਼, ਹਰੀ ਮਿਰਚ ਤੇ ਚੁਕੰਦਰ ਦੀ ਕਟਿੰਗ ਆਪਾਂ ਕਰ ਲਈ ਹੈ। ਤੇ ਇੱਥੇ ਮੈਂ ਲਿਆ 1 ਚਮਚ ਲਈ ਹੈ ਖੰਡ, ਇਹਦਾ ਟੇਸਟ ਆ ਜਿਹੜਾ ਖਾਣ ਦੇ ਵਿੱਚ ਮਿੱਠਾ ਆਏਗਾ। ਤੇ ਨਾਲ ਹੀ ਇੱਥੇ ਮੈਂ 2 ਚਮਚ ਲਏ ਨੇ ਲੂਣ ਦੇ, ਤੁਸੀਂ ਕਾਲਾ ਲੂਣ ਵੀ ਪਾ ਸਕਦੇ ਹੋ ਤੇ ਮੈਂ ਚਿੱਟਾ ਲੂਣ ਪਾਇਆ। 2 ਚਮਚ ਆਪਾਂ ਲੂਣ ਦੇ ਪਾਵਾਂਗੇ। ਤੇ ਨਾਲ ਹੀ ਹੁਣ ਇੱਥੇ ਲਿਆ ਮੈਂ 1 ਕੱਪ ਲਿਆ ਸਿਰਕੇ ਦਾ, ਤੇ ਇਸ ਤੋਂ ਦੂਣਾ ਆਪਾਂ ਪਾਣੀ ਪਾਵਾਂਗੇ। 1 ਕੱਪ ਸਿਰਕੇ ਦੇ ਵਿੱਚ ਪਾਵਾਂਗੇ ਜੀ 2 ਕੱਪ ਪਾਣੀ ਦੇ। ਤੇ ਨਾਲ ਹੀ ਇਹਨੂੰ ਆਪਾਂ ਹੁਣ ਹਿਲਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਦੋਨਾਂ ਚੀਜ਼ਾਂ ਨੂੰ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਹਰੀਆਂ ਮਿਰਚਾਂ ਕੱਟੀਆਂ ਜਿਹੜੀਆਂ ਲਈਆਂ, ਤੇ ਨਾਲ ਹੀ ਪਾ ਦਾਂਗੇ ਪਿਆਜ਼। ਪਿਆਜ਼ਾਂ ਦੇ ਨਾਲ ਹੀ ਹੁਣ ਪਾ ਦਾਂਗੇ ਚੁਕੰਦਰ, ਤੇ ਇਹਨੂੰ ਕਰ ਦਾਂਗੇ ਚੰਗੀ ਤਰੀਕੇ ਨਾਲ ਮਿਕਸ। ਸਿਰਕੇ ਵਾਲੇ ਜਿਹੜੇ ਪਿਆਜ਼ ਆਪਾਂ ਬਣਾਏ ਨੇ, ਇਹਦਾ ਟੇਸਟ ਤਿੰਨ ਤਰ੍ਹਾਂ ਦੇ ਟੇਸਟ ਇਹਨਾਂ ਦੇ ਵਿੱਚ ਆਏਗਾ। ਇੱਕ ਆਏਗਾ ਖੱਟਾ, ਮਿੱਠਾ ਤੇ ਤਿੱਖਾ ਟੇਸਟ, ਜਿਹਦੇ ਨਾਲ ਸਿਰਕੇ ਵਾਲੇ ਜਿਹੜੇ ਪਿਆਜ਼ ਆ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਬਹੁਤ ਵਧੀਆ ਲੱਗਦੇ ਨੇ। ਤੇ ਦੇਖਣ 'ਚ ਵੀ ਇਹਨਾਂ ਦਾ ਕਲਰ ਜਿਹੜਾ ਬਹੁਤ ਵਧੀਆ ਲੱਗਦਾ। ਤੇ 10 ਤੋਂ 15 ਮਿੰਟਾਂ ਵਿੱਚ ਇਹਨਾਂ ਨੇ ਕਲਰ ਦੇਣਾ ਸ਼ੁਰੂ ਕਰ ਦੇਣਾ। ਚੁਕੰਦਰ ਆਪਾਂ ਇਸੇ ਕਰਕੇ ਪਾਇਆ ਵੀ ਇਹਨਾਂ ਨੂੰ ਪਿਆਜ਼ਾਂ ਨੂੰ ਜਿਹੜਾ ਕਲਰ ਹੈ ਬਹੁਤ ਵਧੀਆ ਚੜ੍ਹ ਜਾਂਦਾ ਹੈ ਚੁਕੰਦਰ ਦੇ ਨਾਲ। ਤੇ ਲਓ ਜੀ, ਆਪਣੇ ਸਿਰਕੇ ਵਾਲੇ ਪਿਆਜ਼ ਜਿਹੜੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਸਿਰਕੇ ਵਾਲੇ ਪਿਆਜ਼ ਜਿਹੜੇ ਬਣ ਕੇ ਤਿਆਰ ਹੋਏ ਨੇ। ਤੇ ਤੁਸੀਂ ਇਹਨੂੰ ਰੋਟੀ ਨਾਲ ਖਾਓ, ਚਾਹੇ ਪਰੌਂਠੇ ਨਾਲ ਖਾਓ, ਸਬਜ਼ੀ ਕੋਈ ਵੀ ਕਿਸੇ ਵੀ ਸਬਜ਼ੀ ਦੇ ਨਾਲ ਤੁਸੀਂ ਖਾਣੇ ਦੇ ਨਾਲ ਤੁਸੀਂ ਖਾ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।